ਪੰਜਾਬ ਮੰਚ ਅਤੇ ਭਾਈ ਕਨਈਆ ਕੈਂਸਰ ਰੋਕੋ ਸੇਵਾ ਸੁਸਾਇਟੀ ਨੇ ਵਾਤਾਵਰਣ ਪ੍ਰੇਮੀਆਂ ਨੂੰ ਇਕੱਠਾ ਕਰਕੇ ਬੁੱਢਾ ਦਰਿਆ ਨੂੰ ਬਚਾਉਣ ਦਾ ਸੱਦਾ ਦਿੱਤਾ ਹੈ। ਇਸ ਦੌਰਾਨ ਸਥਾਨਕ ਗੁਰਦੁਆਰਾ ਬਾਬਾ ਵਿਸ਼ਵਕਰਮਾ ਵਿਖੇ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸਾਰੇ ਧਰਮਾਂ ਦੇ ਲੋਕ, ਮੁਸਲਮਾਨ, ਸਿੱਖ, ਹਿੰਦੂ ਇਕੱਠੇ ਹੋਏ ਅਤੇ ਪੀਣ ਵਾਲੇ ਪਾਣੀ ਅਤੇ ਬੁੱਢਾ ਦਰਿਆ ਦੀ ਵੱਧ ਰਹੀ ਸਮੱਸਿਆ ਦੇ ਹੱਲ ਦੇ ਲਈ ਇਕਜੁੱਟ ਹੋਣ ਦੀ ਅਪੀਲ ਕੀਤੀ ਹੈ। ਇਸ ਦੌਰਾਨ ਪੰਜਾਬ ਭਰ ਦੇ ਵਾਤਾਵਰਣ ਪ੍ਰੇਮੀਆਂ ਨੇ ਸਪਸ਼ਟ ਕੀਤਾ ਹੈ ਕਿ 15 August ਨੂੰ Ludhiana ਦੇ ਬੁੱਢੇ ਦਰਿਆ ਦੇ ਵਿੱਚ ਪੈ ਰਹੇ ਕੈਮੀਕਲ ਵਾਲੇ ਕਾਲੇ ਪਾਣੀ ਨੂੰ ਰੋਕਣ ਦੇ ਲਈ ਫਿਰੋਜ਼ਪੁਰ, ਮੋਗਾ ਅਤੇ ਫਰੀਦਕੋਟ ਦੇ ਵਿੱਚ ਮੀਟਿੰਗਾਂ ਕਰਕੇ ਲੋਕਾਂ ਨੂੰ ਲਾਮਬੱਧ ਕੀਤਾ ਜਾ ਰਿਹਾ ਹੈ ਕਿ ਵਾਤਾਵਰਣ ਪ੍ਰੇਮੀਆਂ ਦੇ ਸਹਿਯੋਗ ਦੇ ਨਾਲ Ludhiana ਵਿਖੇ ਕੱਢਿਆ ਜਾਵੇਗਾ ਅਤੇ ਜੇਕਰ ਸਰਕਾਰ ਨੇ ਫਿਰ ਵੀ ਦੂਸ਼ਿਤ ਪਾਣੀ ਨੂੰ ਬੁੱਢਾ ਦਰਿਆ 'ਚ ਪੈਣ ਤੋਂ ਨਾ ਰੋਕਿਆ ਤਾਂ 15 ਸਤੰਬਰ ਨੂੰ ਬੁੱਢਾ ਦਰਿਆ ਬੰਦ ਕੀਤਾ ਜਾਵੇਗਾ।
ਚਾਰ ਚੁਫੇਰੇ ਅੱਜ ਜੇ ਗੱਲ ਹੋ ਰਹੀ ਹੈ ਪੂਰੀ ਦੁਨੀਆ 'ਚ ਤਾਂ ਪਾਣੀ ਦੀ ਹੋ ਰਹੀ ਹੈ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਬੜਾ ਭਿਆਨਕ ਹੈ। ਪਾਣੀ ਦੀਆਂ ਸਮੱਸਿਆਵਾਂ, ਪਾਣੀ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਧਰਤੀ ਹੇਠੋਂ ਪਾਣੀ ਲਗਾਤਾਰ ਮੁੱਕ ਰਿਹਾ, ਸੁੱਕ ਰਿਹਾ, ਪੱਧਰ ਹੇਠਾਂ ਜਾ ਰਿਹਾ ਪਾਣੀ ਦਾ, ਤੇ ਉਸ ਤੋਂ ਵੀ ਜਿਹੜਾ ਮਾੜਾ ਕਿ ਸਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ, ਪੰਜਾਬ ਨੂੰ ਮਾਰਿਆ ਜਾ ਰਿਹਾ ਹਜ਼ਾਰਾਂ ਡਾਈਂਗ ਫੈਕਟਰੀਆਂ ਦੀ ਜ਼ਹਿਰ ਪਾ ਕੇ ਦਰਿਆਵਾਂ ਦੇ ਵਿੱਚ। ਉਹ ਚੋਂ ਬੁੱਢਾ ਦਰਿਆ ਜਿਹੜਾ ਬੁੱਢਾ ਨਾਲਾ ਬਣ ਗਿਆ, ਉਹਦਾ ਜਿਹੜਾ ਪਾਣੀ ਹੈ ਲੁਧਿਆਣੇ ਦੀਆਂ ਹਜ਼ਾਰਾਂ ਡਾਈਂਗ ਫੈਕਟਰੀਆਂ ਦਾ, ਸੀਵਰੇਜ ਦਾ, ਹੋਰ ਜਿੰਨਾ ਵੀ ਗੰਦ ਮੰਦ ਚ ਪੈ ਰਿਹਾ, ਉਹ ਪਾਣੀ ਸਾਡੇ ਲੋਕ ਫਿਰੋਜ਼ਪੁਰ, ਫਰੀਦਕੋਟ, ਮੋਗਾ, ਅਬੋਹਰ, ਫਾਜ਼ਿਲਕਾ ਦੇ ਲੋਕ ਪੀਂਦੇ ਨੇ। ਉਹਨਾਂ ਲੋਕਾਂ ਨੂੰ ਮਤਲਬ ਕਿ ਕੈਂਸਰ, ਕਾਲਾ ਪੀਲੀਆ, ਧਰਤੀ ਨੂੰ ਵੀ ਕੈਂਸਰ ਹੋ ਗਿਆ, ਪੰਛੀਆਂ ਨੂੰ ਵੀ ਕੈਂਸਰ ਹੋ ਗਿਆ, ਪਸ਼ੂਆਂ ਨੂੰ ਵੀ ਕੈਂਸਰ ਹੋ ਗਿਆ। ਏਮਜ ਦੇ ਹੁਣ ਇੱਕ ਉਹਨਾਂ ਨੇ ਰਿਪੋਰਟ ਦਿੱਤੀ ਹੈ, ਏਮਜ ਨੇ ਅੰਕੜੇ ਆਏ ਆ ਵੀ ਤੁਹਾਡੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ, ਆਉਣ ਵਾਲੇ ਸਮੇਂ ਜਿੰਨੇ ਵੀ ਜਵਾਕ ਇੱਥੇ ਪੈਦਾ ਹੋਣਗੇ, ਕੋਈ ਵੀ ਜਵਾਕ ਤੁਹਾਡਾ ਬਿਨਾਂ ਕੈਂਸਰ ਤੋਂ, ਕਾਲੇ ਪੀਲੀਏ ਤੋਂ ਰਹਿਤ ਨਹੀਂ ਹੋਊਗਾ। ਹਰ ਤੁਹਾਡਾ ਪੈਦਾ ਹੋਣ ਵਾਲਾ ਜਵਾਕ, ਪਹਿਲਾਂ ਜਵਾਕ ਹੀ ਨਹੀਂ ਪੈਦਾ ਹੋਣੇ, ਜਵਾਕ ਪੈਦਾ ਹੋਣ ਦੀ ਨਾ ਜਿਹੜੀ ਨਾ ਪੈਦਾ ਹੋਣ ਦੀ ਨੌਬਤ ਆ ਰਹੀ ਹੈ। ਉਸ ਤੋਂ ਬਾਅਦ ਜੇ ਜਵਾਕ ਕੋਈ ਬੱਚਾ ਪੈਦਾ ਹੁੰਦਾ ਤਾਂ ਅਪਾਹਜ ਬੱਚਾ ਪੈਦਾ ਹੋਊਗਾ, ਬਿਮਾਰੀਆਂ ਦੇ ਨਾਲ ਗ੍ਰਸਤ ਬੱਚਾ ਪੈਦਾ ਹੋਊਗਾ। ਤੇ ਇਹ ਬਹੁਤ ਵੱਡੀ ਸਮੱਸਿਆ, ਤੇ ਇਹਦੇ ਲਈ ਅਸੀਂ 15 August ਮਿੱਥਿਆ, ਲੁਧਿਆਣੇ ਦੇ ਵਿੱਚ ਵੱਡਾ ਮਾਰਚ ਰੱਖਿਆ ਤੇ 15 ਸਤੰਬਰ ਬੁੱਢੇ ਦਰਿਆ ਦਾ ਜੇ ਨਾ ਹੱਲ ਕੀਤਾ ਗਿਆ, ਫੈਕਟਰੀਆਂ ਦਾ ਜ਼ਹਿਰ ਨਾ ਬੰਦ ਕੀਤਾ ਗਿਆ, ਤਾਂ 15 ਸਤੰਬਰ ਨੂੰ ਬੁੱਢੇ ਦਰਿਆ ਨੂੰ ਜਿਹੜਾ ਬੰਨ ਮਾਰਨ ਦਾ ਸੀ ਇੱਕ ਹੋਕਾ ਦਿੱਤਾ, ਤੇ ਉਹਦੇ ਲਈ ਅੱਜ ਅਸੀਂ ਫਰੀਦਕੋਟ ਆਏ ਹਾਂ। ਇਸ ਤੋਂ ਪਹਿਲਾਂ ਸਵੇਰੇ 10 ਵਜੇ ਫਿਰੋਜ਼ਪੁਰ ਮੀਟਿੰਗ ਸੀ, 4 ਵਜੇ ਮੋਗੇ ਮੀਟਿੰਗ ਆ। ਤੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਘਰਾਂ 'ਚ ਬੈਠ ਕੇ ਮਰਨ ਦੀ ਬਜਾਏ ਇਸ ਪਾਣੀ ਨਾਲ, ਇਸ ਕੈਂਸਰ ਦੇ ਨਾਲ, ਇਸ ਅੱਤਵਾਦ ਦੇ ਨਾਲ ਜਿਹੜਾ ਪਾਣੀ ਦੇ ਰੂਪ 'ਚ ਜ਼ਹਿਰਾਂ ਪਾ ਕੇ ਤੁਹਾਨੂੰ ਦਿੱਤਾ ਜਾ ਰਿਹਾ, ਇਸ ਅੱਤਵਾਦ ਨਾਲ ਤੁਹਾਨੂੰ ਮਾਰਿਆ ਜਾ ਰਿਹਾ, ਉੱਠ ਕੇ ਆਪਾਂ ਘਰਾਂ 'ਚੋਂ ਨਿਕਲ ਕੇ ਲੜੀਏ ਤਾਂ ਕਿ ਅਸੀਂ ਵੀ ਬਚੀਏ, ਸਾਡੀਆਂ ਆਉਣ ਵਾਲੀਆਂ ਨਸਲਾਂ ਵੀ ਇੱਥੇ ਬਚਣਗੀਆਂ।